ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਨੀ ਆ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਫੇਰ ਆਏ ਆ ਇੱਕ ਨਵੀਂ ਕਲੈਕਸ਼ਨ ਲੈ ਕੇ ਜੀ। ਅੱਜ ਦੀ ਕਲੈਕਸ਼ਨ 'ਚ ਰਹਿਣਗੇ ਕਾਟਨ ਦੇ ਸੂਟ। ਬਹੁਤ ਸੋਹਣਾ ਫੈਬਰਿਕ ਹੈ, ਮੈਚਿੰਗ ਸੂਟ ਨੇ। ਸੂਟਾਂ ਤੇ ਆਪਾਂ ਵਰਕ ਕਰਵਾਇਆ, ਕਿਸੇ ਸ਼ਰਟ ਔਰ ਬਾਟਮ ਦੋਨਾਂ ਤੇ ਵਰਕ ਹੈ, ਕਿਸੇ ਖਾਲੀ ਬਾਟਮ ਤੇ ਵਰਕ ਹੈ ਜੀ। ਸੂਟ ਮੈਂ ਵਾਰੀ-ਵਾਰੀ ਤੁਹਾਨੂੰ ਚੈੱਕ ਕਰਵਾਵਾਂਗੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ, ਫੈਬਰਿਕ ਬਹੁਤ ਸੋਹਣਾ ਹੈ ਤੇ ਇਹ ਸੂਟ ਆਪਾਂ ਰੱਖੜੀ ਸਪੈਸ਼ਲ ਆਫਰ ਦੇਵਾਂਗੇ ਜੀ। ਤੁਸੀਂ ਵੀਡੀਓ ਐਂਡ ਤੱਕ ਵੇਖਣੀ। ਐਂਡ ਦੇ ਵਿੱਚ ਮੈਂ ਸਾਰੇ ਸੂਟਾਂ ਦੇ ਪ੍ਰਾਈਸ ਦੱਸਾਂਗੀ, ਇੱਕ, ਦੋ, ਤਿੰਨ ਕਰਕੇ। ਜੋ ਸੂਟ ਔਰ ਬਾਟਮ ਤੇ ਵਰਕ ਹੋਏਗਾ ਉਹਨਾਂ ਦੇ ਅਲੱਗ ਪ੍ਰਾਈਸ ਹੋਣਗੇ, ਜੋ ਖਾਲੀ ਬਾਟਮ ਤੇ ਵਰਕ ਸ਼ਰਟ ਪ੍ਰਿੰਟ ਹੈ ਉਹਨਾਂ ਦਾ ਅਲੱਗ ਪ੍ਰਾਈਸ ਹੋਏਗਾ ਜੀ। ਤੇ ਆਓ ਮੈਂ ਤੁਹਾਨੂੰ ਚੈੱਕ ਕਰਵਾਂ, ਇੱਕ ਇੱਕ ਕਰਕੇ ਮੈਂ ਸਾਰੇ ਕਲਰ ਤੁਹਾਨੂੰ ਚੈੱਕ ਕਰਵਾਨੀ ਆ ਤੇ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖ ਕੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰਾ WhatsApp number ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ, ਉਹਦੇ ਤੇ ਮੈਸੇਜ ਕਰਕੇ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਤੇ ਆਓ ਆਪਾਂ ਟਾਈਮ ਵੇਸਟ ਨਾ ਕਰੀਏ, ਮੈਂ ਤੁਹਾਨੂੰ ਸਾਰੇ ਸੂਟ ਚੈੱਕ ਕਰਵਾਨੀ ਹਾਂ ਜੀ। ਲਓ ਜੀ, ਫਸਟ ਸੂਟ ਆਪਾਂ ਓਪਨ ਕਰਨੇ ਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਲਾਈਟ ਬੇਸ ਦੇ ਉੱਤੇ ਡਾਰਕ ਗ੍ਰੀਨ ਔਰ ਲਾਈਟ ਪੈਰਟ ਕਲਰ ਦੀਆਂ, ਮਤਲਬ ਲਾਈਟ ਗ੍ਰੀਨ ਔਰ ਡਾਰਕ ਗ੍ਰੀਨ ਦੀਆਂ, ਲਾਈਟ ਜਾਂ ਆਫ ਵਾਈਟ ਜਾਂ ਕਲਰ ਸਕਿਨ ਜਿਹਾ, ਜਿਹਦੇ ਉੱਤੇ ਪ੍ਰਿੰਟਿੰਗ ਪੱਤੀਆਂ ਦੀ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਔਰ ਫੈਬਰਿਕ ਦੀ ਪੂਰੀ ਗਰੰਟੀ ਹੈ, ਫੈਬਰਿਕ ਬਹੁਤ ਸੋਹਣਾ ਹੈ ਜੀ। ਤੇ ਇਹਦੇ ਨਾਲ ਆਪਾਂ ਆਹ ਵਾਲੀ ਬਾਟਮ ਕੀਤੀ ਹੈ ਜੀ, ਬਿਲਕੁਲ ਪੱਤੀਆਂ ਦੇ ਨਾਲ ਆਪਾਂ ਵਰਕ ਦੀ ਮਤਲਬ ਮੈਚਿੰਗ ਕੀਤੀ ਹੈ, ਤੁਸੀਂ ਚੈੱਕ ਕਰੋ। ਜਿਹੜਾ ਇਹ ਬਾਟਮ ਦਾ ਕਲਰ ਹੈ, ਆਪਾਂ ਥੋੜਾ ਜਿਹਾ ਥੋੜਾ ਜਿਹਾ ਇਹਦੇ ਨਾਲੋਂ ਡਾਰਕ ਲੈ ਕੇ ਇਹਦੇ ਨਾਲ ਮੈਚ ਕਰਕੇ ਤੇ ਆਹ ਵਾਲਾ ਕਲਰ ਕੰਬੀਨੇਸ਼ਨ ਦੇ ਕੇ ਆਪਾਂ ਵਰਕ ਕਰਵਾਇਆ ਜੀ। ਤੇ ਸਟ੍ਰੇਟ ਬਾਟਮ ਬਣੇਗੀ, ਜਿਹਨੂੰ ਆਪਾਂ ਪਾਕਿਸਤਾਨੀ ਬਾਟਮ ਵੀ ਕਹਿੰਦੇ ਆ। ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦੀ ਬਾਟਮ, ਪੂਰਾ ਪੰਜ ਮੀਟਰ ਫੈਬਰਿਕ ਹੈ ਜੀ। ਲਓ ਜੀ, ਮੈਂ ਅਗਲਾ ਸੂਟ ਤੁਹਾਨੂੰ ਚੈੱਕ ਕਰਵਾਵਾਂ। ਮੈਂ ਫਟਾਫਟ ਚੈੱਕ ਕਰਵਾਈ ਜਾਨੀ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਤੁਹਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਜੀ। ਲਓ ਜੀ, ਚੈੱਕ ਕਰੋ, ਇਹ ਲਾਈਟ ਮਤਲਬ ਗ੍ਰੀਨ, ਫਰੋਜੀ ਗ੍ਰੀਨ ਜੋ ਹੁੰਦਾ ਉਹ ਵਾਲਾ ਬੇਸ ਹੈ ਤੇ ਉੱਪਰ ਫਰੋਜੀ ਕਲਰ ਔਰ ਵਾਈਟ ਫਰੋਜੀ ਦੇ ਫਲਾਵਰ ਬਣੇ ਹੋਏ ਨੇ ਜੀ। ਤੇ ਇਹਦੇ ਨਾਲ ਆਪਾਂ ਫਲਾਵਰ ਦੇ ਨਾਲ ਮੈਚ ਕਰਕੇ, ਇਹ ਚੈੱਕ ਕਰੋ ਜੀ, ਇਹਦੇ ਨਾਲ ਆਪਾਂ ਮੈਚ ਕਰਕੇ ਰੱਖੀ ਹੈ ਬਾਟਮ ਤੇ ਇਹਦੇ ਤੇ ਆਪਾਂ ਕਰਵਾਇਆ ਜੀ ਵਰਕ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੋ ਔਰ ਪੂਰੇ ਸੂਟ ਦਾ ਕਲਰ ਕੰਬੀਨੇਸ਼ਨ ਵੀ ਚੈੱਕ ਕਰ ਸਕਦੇ ਹੋ ਜੀ।
ਦੇਖੋ, ਆਹ ਵਾਲੇ ਪ੍ਰੋਪਰ ਕਲਰ ਲਾ ਕੇ ਆਪਾਂ ਉੱਤੇ ਵਰਕ ਕਰਵਾਇਆ ਹੈ ਜੀ। ਠੀਕ ਹੈ ਜੀ। ਤੇ ਨੈਕਸਟ ਸੂਟ ਲਓ ਜੀ, ਅਗਲਾ ਸੂਟ ਹੈ ਰੈੱਡ ਤੇ ਗ੍ਰੀਨ। ਇਹਦਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਮੈਂ ਫੁੱਲ ਓਪਨ ਕਰਨੀ ਆ ਤਾਂ ਕਿ ਪੂਰੇ ਪ੍ਰਿੰਟ ਦੀ ਸਮਝ ਆਏ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਕਲਰ ਨੇ ਔਰ ਫੈਬ ਫੈਬਰਿਕ ਦੀ ਪੂਰੀ ਗਰੰਟੀ ਹੈ, ਕੋਈ ਖਰਾਬ ਨਹੀਂ ਹੋਏਗਾ, ਕੋਈ ਸ਼ਰਿੰਕ ਨਹੀਂ ਹੋਏਗਾ, ਕੋਈ ਕਲਰ ਫੇਡ ਨਹੀਂ ਹੋਏਗਾ। ਹਾਂ, ਥੋੜ੍ਹੀ ਜਿਹੀ ਮਤਲਬ ਸੂਟ ਦੀ ਕੇਅਰ ਆਪਾਂ ਨੂੰ ਕਰਨੀ ਪੈਂਦੀ ਕਾਟਨ ਦੀ। ਜੇ ਆਪਾਂ ਸਾਰਾ ਦਿਨ ਜਿਵੇਂ ਆਪਾਂ ਧੁੱਪੇ ਜਾਂ ਜ਼ਿਆਦਾ ਹਾਰਡ ਜਿਹੜੇ ਜਿਵੇਂ ਹੁੰਦੇ ਨੇ ਵਾਸ਼ ਕਰੀਏ ਤੇ ਉਹਦੇ ਨਾਲ ਫਿਰ ਇਹ ਕਲਰ ਫੇਡ ਹੋ ਸਕਦਾ ਹੈ ਜੀ। ਲਓ ਜੀ, ਨੈਕਸਟ ਸੂਟ ਹੈ, ਨਿੱਕੀ ਬੂਟੀ ਦਾ ਆ ਗਿਆ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜੇ ਆਪਾਂ ਵੱਡਾ ਪ੍ਰਿੰਟ ਨਹੀਂ ਲਾਈਕ ਕਰਦੇ, ਇਹ ਛੋਟਾ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਆਪਾਂ ਇਹ ਵਾਲੀ ਰੱਖੀ ਬਾਟਮ। ਇਹਦੇ ਨਾਲ ਜੋ ਇਹ ਬਰੀਕ ਬੂਟੀ ਹੈ, ਲਾਈਟ ਜੀ ਗ੍ਰੀਨ ਕਲਰ ਹੈ, ਲਾਈਟ ਜਿਹਨੂੰ ਆਪਾਂ ਆਪਣੀ ਭਾਸ਼ਾ ਦੇ ਵਿੱਚ ਕੱਦੂ ਕਲਰ ਵੀ ਕਹਿ ਦਿੰਦੇ ਆ, ਇਹ ਉਹ ਵਾਲੀ ਬਾਟਮ ਰੱਖੀ ਹੈ ਤੇ ਡਾਰਕ ਜੋ ਬੂਟੀਆਂ ਨੇ ਇਹਦੇ ਨਾਲ ਦਾ ਥ੍ਰੈਡ ਲਾ ਕੇ ਆਪਾਂ ਇਹ ਵਰਕ ਕਰਵਾਇਆ ਜੇ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਹੈ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਲਾਈਟ ਲੈਮਨ ਗ੍ਰੀਨ ਕਲਰ ਹੈ। ਇਹ ਚੈੱਕ ਕਰੋ ਤੁਸੀਂ, ਇਹਦੇ ਇਹਦੀ ਸ਼ਰਟ ਦੇ ਘੇਰੇ ਤੇ ਵੀ ਵਰਕ ਕਰਵਾਇਆ ਜੀ ਆਪਾਂ ਨੇ। ਬਹੁਤ ਬਰੀਕ ਜਿਹਾ ਵਰਕ ਹੈ, ਬਹੁਤ ਸੋਹਣਾ ਆਪਾਂ ਕਲਰ ਨਾਲ ਮੈਚਿੰਗ ਦੇ ਕੇ ਬਹੁਤ ਸੋਹਣਾ ਵਰਕ ਕਰਵਾਇਆ ਔਰ ਬਾਜੂ ਤੇ ਵਰਕ ਆਏਗਾ ਜੀ। ਤੇ ਇਹ ਰਹੇਗੀ ਜੀ ਇਹਦੀ ਬਾਟਮ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਲੱਗੇ ਹੋਏ ਨੇ, ਬਹੁਤ ਹੀ ਬਰੀਕ ਵਰਕ ਹੈ ਜੀ, ਬਰੀਕ ਬਰੀਕ ਬੂਟੀਆਂ ਪਾਈਆਂ ਨੇ ਆਪਾਂ। ਇਹ ਵੀ ਸੂਟ ਬਹੁਤ ਸੋਹਣਾ ਬਣੇਗਾ ਔਰ ਸਾਰਾ ਬ੍ਰਾਂਡ ਦਾ ਫੈਬਰਿਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਸਾਵਨ ਕਲੈਕਸ਼ਨ ਬਬਲੀ ਪ੍ਰਿੰਟ ਦੇ ਸਾਰੇ ਸੂਟ ਨੇ ਜੀ ਇਹ। ਇਹਦੇ ਨਾਲ ਦਾ ਹੀ ਇਹਦਾ ਦੂਸਰਾ ਕਲਰ ਆ ਗਿਆ ਜੀ। ਡਿਜ਼ਾਈਨਿੰਗ ਸੇਮ ਹੈ, ਘੇਰੇ ਤੇ ਵਰਕ ਹੈ ਔਰ ਬਾਜੂ ਤੇ ਵਰਕ ਹੈ ਤੇ ਬਾਟਮ ਤੇ ਵਰਕ ਹੈ ਜੀ। ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਕਲਰ ਹੈ, ਬਿਲਕੁਲ ਅੱਖਾਂ ਨੂੰ ਚੁਭਣ ਵਾਲਾ ਨਹੀਂ, ਜਿਵੇਂ ਗਰਮੀ ਵਾਲੇ ਸੀਜ਼ਨ ਦੇ ਵਿੱਚ ਬਿਲਕੁਲ ਲਾਈਟ ਜਿਹੇ ਕਲਰ ਆਪਾਂ ਵੇਅਰ ਕਰਨੇ ਆ ਉਸੇ ਤਰ੍ਹਾਂ ਹੀ ਇਹ ਬੜਾ ਲਾਈਟ ਜਿਹਾ ਕਲਰ ਹੈ ਜੀ। ਇਸੇ ਤਰ੍ਹਾਂ ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ। ਤੇ ਇਹਦੇ ਨਾਲ ਇਹ ਵਾਲੀ ਰੱਖੀ ਆਪਾਂ ਪਿੰਕ ਕਲਰ ਦੀ ਰੱਖੀ ਬਾਟਮ, ਕਿਉਂਕਿ ਇਹ ਦੇਖੋ ਇਹਦਾ ਕਲਰ ਕੰਬੀਨੇਸ਼ਨ ਐਵੇਂ ਹੈ ਕਿ ਆਪਾਂ ਹਰ ਏਜ ਦਾ ਵੀ ਵੇਅਰ ਕਰ ਸਕਦੇ ਆ। ਲਾਈਟ ਡਾਰਕ ਦੋਨਾਂ ਦੇ ਵਿੱਚ ਹੀ ਆ ਜਾਂਦਾ। ਥੋੜ੍ਹੀ ਜਿਹੀ ਡਾਰਕ ਸਲਵਾਰ ਆਪਾਂ ਇਹਦੇ ਨਾਲ ਮੈਚ ਕੀਤੀ ਹੈ, ਤਾਂ ਕਿ ਜੇ ਦੁਪੱਟਾ ਆਪਾਂ ਟਾਈ ਐਂਡ ਡਾਈ ਕਰਵਾਉਣਾ ਹੋਏ ਤੇ ਪਿੰਕ ਸ਼ੇਡ ਦਾ ਇਸ ਕਲਰ ਦਾ ਦੁਪੱਟਾ ਕਰਵਾ ਕੇ ਉਹਦੇ ਵਿੱਚ ਆਪਾਂ light colour the tie and dye ਪਵਾ ਕੇ ਸੂਟ ਬਹੁਤ ਸੋਹਣਾ ਬਣੇਗਾ ਜੀ। ਤੁਸੀਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਆਰਾਮ ਨਾਲ ਲੈ ਕੇ ਮੇਰੇ WhatsApp number ਤੇ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਕਾਫੀ ਕਲਰ। ਇਹ ਆ ਗਈ ਇਹਦੀ ਸ਼ਰਟ। ਲਓ ਜੀ, ਤੁਸੀਂ ਚੈੱਕ ਕਰੋ। ਤੇ ਇਹਦੇ ਨਾਲ ਆ ਗਈ ਬਾਟਮ, ਕਾਫੀ ਚੈਰੀ ਕਲਰ ਦੀ ਹੈ ਜੀ। ਇਹ ਤੁਸੀਂ ਚੈੱਕ ਕਰੋ, ਬਿਲਕੁਲ ਬਾਟਮ ਦਾ ਨਾ ਕਲਰ ਆ ਵੇਖੋ, ਇਹਦੇ ਨਾਲ ਆ ਲਾਈਟ ਜਿਹਾ ਜੋ ਪੀਚ ਹੈ, ਇਹਦੇ ਨਾਲ ਆਹ ਵਾਲੀ ਲਾਈਨਿੰਗ ਮੈਚ ਹੈ ਔਰ ਇਹ ਜਿਹੜਾ ਕਾਫੀ ਜਿਹਾ ਕਲਰ ਹੈ ਇਹ ਇਹਦੇ ਨਾਲ ਮੈਚ ਹੈ। ਤੇ ਇਹਦੇ ਨਾਲ ਦੇ ਹੀ ਆਪਾਂ ਕਲਰ ਦੇ ਕੇ ਬਹੁਤ ਸੋਹਣਾ ਕਟਵਰਕ ਦਾ ਵਰਕ ਕਰਵਾਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਤੇ ਲਓ ਜੀ, ਦੂਸਰਾ ਕਲਰ ਵੀ ਕਾਫੀ 'ਚ ਹੀ ਆ ਗਿਆ। ਪ੍ਰਿੰਟਿੰਗ ਅਲੱਗ ਹੈ ਔਰ ਸਲਵਾਰ ਦੀ ਮੈਚਿੰਗ ਵੀ ਅਲੱਗ ਹੈ ਜੀ। ਲਓ ਜੀ, ਤੁਸੀਂ ਚੈੱਕ ਕਰੋ, ਕਾਫੀ ਮੈਰੂਨ ਕਲਰ ਦੇ ਵਿੱਚ ਲਾਈਟ ਜਿਹੇ ਪੀਚ ਕਲਰ ਦੇ ਫਲਾਵਰ ਬਣੇ ਨੇ। ਬਹੁਤ ਸੋਹਣਾ ਸ਼ਰਟ ਦਾ ਪ੍ਰਿੰਟ ਹੈ, ਨਾਲ ਇਸੇ ਤਰ੍ਹਾਂ ਹੀ ਬਾਟਮ ਦਾ ਪ੍ਰਿੰਟ ਮੈਚ ਹੈ ਬਿਲਕੁਲ। ਇਹਦੇ ਵਿੱਚ ਲਾਈਟ ਜਾਂ ਪੀਚ ਜੋ ਵੀ ਲਾਈਟ ਜਿਹਾ ਕਲਰ ਹੈ, ਉਹ ਇਹਦੇ ਨਾਲ ਫਲਾਵਰ ਦੇ ਨਾਲ ਮੈਚ ਹੋ ਕੇ ਇਹ ਕਾਫੀ ਕਲਰ ਇਹਦੇ ਨਾਲ ਬਿਲਕੁਲ ਮੈਚ ਹੈ। ਤੇ ਥੋੜ੍ਹਾ ਜਿਹਾ ਤੇ ਦੇਖੋ ਕੰਟਰਾਸਟ ਹਟ ਕੇ ਹੁੰਦਾ ਹੀ ਹੈ, ਜੇ ਆਪਾਂ ਪ੍ਰੋਪਰ ਕਹੀਏ ਵੀ ਪ੍ਰੋਪਰ, ਇਹ ਤੇ ਦੇਖੋ ਕੰਪਨੀ ਵੱਲੋਂ ਹੀ ਮੈਚਿੰਗ ਐਵੇਂ ਲੱਗ ਕੇ ਆਉਂਦੀਆਂ ਨੇ ਜੀ। ਲਓ ਜੀ, ਇਹ ਆਪਾਂ ਲਾਈਟ ਕਲਰ ਲਗਵਾ ਕੇ ਉੱਤੇ ਵਰਕ ਕਰਵਾਇਆ ਹੈ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਸੂਟ ਆ ਗਿਆ ਡਾਰਕ ਬਲੂ ਦੇ ਉੱਤੇ ਗ੍ਰੀਨ ਕਲਰ ਦੀਆਂ ਪੱਤੀਆਂ ਬਣੀਆਂ ਨੇ ਜੀ। ਇਹ ਵੀ ਅੰਬੀਆਂ ਵਾਲਾ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣਾ ਹੈ। ਆ ਲਓ ਜੀ, ਚੈੱਕ ਕਰੋ। ਤੇ ਇਹਦੇ ਨਾਲ ਆਪਾਂ ਇਸੇ ਤਰ੍ਹਾਂ ਰੱਖੀ ਏ ਲਾਈਟ ਕਲਰ ਦੀ ਰੱਖੀ ਆਪਾਂ ਬਾਟਮ।
ਲਓ ਜੀ, ਲਾਈਟ ਕਲਰ ਦੀ ਬਾਟਮ ਦੇ ਉੱਤੇ ਸੇਮ ਆਪਾਂ ਇਸੇ ਤਰ੍ਹਾਂ ਹੀ ਅੰਬੀਆਂ ਦਾ ਡਿਜ਼ਾਈਨ ਪਵਾਇਆ, ਇਹ ਸੈਂਟਰ ਦੇ ਵਿੱਚ ਆ ਜਾਣਗੀਆਂ ਜੀ। ਇਹ ਵੀ ਸੂਟ ਬਹੁਤ ਸੋਹਣਾ ਬਣੇਗਾ। ਇਹ ਦੋ ਸੂਟ ਆਪਣੇ ਕੋਲ ਸੇਮ ਨੇ ਜੀ। ਜੇ ਤੁਸੀਂ ਦੋ ਸੂਟ ਸੇਮ ਜੋ ਲੈਣਾ ਚਾਹੁੰਦੇ ਹੋ ਤੇ ਦੋ ਸੂਟ ਸੇਮ ਵੀ ਲੈ ਸਕਦੇ ਹੋ। ਥੋੜਾ ਜਿਹਾ ਮੈਂ ਓਪਨ ਕਰਕੇ ਵਿਖਾ ਦਿੰਨੀ ਆ ਕਿ ਕੋਈ ਦੋਵਾਂ ਦਾ ਬਿਲਕੁਲ ਕੰਟਰਾਸਟ ਵੀ ਸੇਮ ਹੈ ਔਰ ਡਿਜ਼ਾਈਨਿੰਗ ਵੀ ਸੇਮ ਹੈ ਜੀ। ਇਹ ਆ ਗਈ ਇਹਦੀ ਬਾਟਮ। ਲਓ ਜੀ, ਇਹਦਾ ਨੈਕਸਟ ਕਲਰ ਅੱਗੇ ਆ ਗਿਆ। ਇਹ ਫਿਰ ਲਾਈਟ ਲੈਮਨ ਗ੍ਰੀਨ। ਇਹ ਵੀ ਦੋ ਕਲਰ ਦੇ, ਦੋ ਸੂਟ ਸੇਮ ਕਲਰ ਦੇ ਨੇ ਜੀ। ਥੋੜਾ ਜਿਹਾ ਬਾਟਮ ਦਾ ਡਿਜ਼ਾਈਨ ਸ਼ਾਇਦ ਚੇਂਜ ਹੈ, ਬਾਕੀ ਸੇਮ ਹੈ ਜੀ। ਇਹ ਇਹਦੇ ਨਾਲ ਆ ਗਈ ਬਾਟਮ। ਦੇਖੋ, ਪਹੁੰਚਿਆਂ ਤੇ ਵਰਕ ਹੈ, ਇਹ ਕਟ ਵਰਕ ਹੋਇਆ ਹੈ। ਇਹ ਕਾਈਆਂ ਨਾਲ ਕਟ ਵਰਕ ਨਹੀਂ ਕੀਤਾ, ਇਹ ਸੀਜ਼ਰ ਨਾਲ ਕੱਟ ਕੇ, ਮਤਲਬ ਬਹੁਤ ਮਿਹਨਤ ਲੱਗਦੀ ਹੈ ਕਾਰੀਗਰ ਦੀ ਔਰ ਬਹੁਤ ਸੋਹਣਾ ਵਰਕ ਹੋਇਆ ਹੈ ਜੀ। ਸਾਢੇ ਸੱਤ ਅੱਠ ਇੰਚ ਦਾ ਤੁਹਾਡਾ ਪਹੁੰਚਾ ਬਣੇਗਾ। ਸਲਵਾਰ ਬਣਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਚਾਲੀ ਬਤਾਲੀ ਦੀ ਲੈਂਥ ਵੀ ਹੋਏ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਬਹੁਤ ਸੋਹਣੀ ਸਲਵਾਰ ਬਣੇਗੀ ਜੀ। ਇਹ ਬਹੁਤ ਸੋਹਣਾ ਲਾਈਟ ਜਿਹਾ ਕਲਰ ਆ ਗਿਆ, ਲਾਈਟ ਜਿਹਾ ਬੇਬੀ ਬਲੂ ਜਿਵੇਂ ਕਹਿੰਦੇ ਆ ਆਪਾਂ, ਜਾਂ ਇਹਨੂੰ ਸਕਾਈ ਬਲੂ ਵੀ ਕਹਿ ਦਿੰਦੇ ਆ ਆਪਾਂ। ਤੇ ਇਹ ਵਾਲੀ ਸ਼ਰਟ ਹੈ, ਇਹਦੇ ਨਾਲ ਆਪਾਂ ਡਾਰਕ ਕਲਰ ਦਾ ਕੰਟਰਾਸਟ ਕੀਤਾ ਹੈ ਬਾਟਮ ਦਾ। ਇਹ ਦੇਖੋ, ਇਹ ਇਹ ਵਾਲਾ ਕਲਰ ਦਾ ਆਪਾਂ ਕੰਟਰਾਸਟ ਕੀਤਾ ਤਾਂ ਕਿ ਜਿਵੇਂ ਕਿਸੇ ਵੀ ਏਜ ਦਾ ਕੋਈ ਵੀ ਸਟਿਚ ਕਰਨਾ ਚਾਹੇ ਤੇ ਕੋਈ ਪ੍ਰੋਬਲਮ ਨਾ ਆਏ, ਨਾ ਲੱਗੇ ਕਿ ਸੂਟ ਲਾਈਟ ਹੈ ਤੇ ਦੁਪੱਟਾ ਆਪਾਂ ਕਿਵੇਂ ਲਾਈਟ ਰੱਖਾਂਗੇ। ਇਸ ਕਰਕੇ ਆਪਾਂ ਬਾਟਮ ਡਾਰਕ ਕੀਤੀ ਹੈ। ਇਹ ਦੇਖੋ, ਇਹਦਾ ਵਰਕ ਚੈੱਕ ਕਰੋ, ਕਿੰਨਾ ਸੋਹਣਾ ਵਰਕ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਇਹਦੇ ਨਾਲ ਵੀ ਆਪਾਂ ਡਾਰਕ ਦੁਪੱਟਾ ਕਰਵਾ ਕੇ ਜਿਵੇਂ ਲਾਈਟ ਕਲਰ ਦੇ ਉੱਤੇ ਟਾਈ ਐਂਡ ਡਾਈ ਕਰਵਾ ਸਕਦੇ ਹਾਂ ਜਾਂ ਲਾਈਟ ਕਲਰ ਦੀ ਕੋਈ ਵੀ ਲੇਸ ਲਗਾ ਕੇ ਆਪਾਂ ਸਟਿਚ ਕਰ ਸਕਦੇ ਹਾਂ ਜੀ। ਹਾਂਜੀ, ਤੇ ਇਹ ਤਿੰਨ ਸੂਟ ਰਹਿਣਗੇ ਆਲ ਓਵਰ। ਇਹ ਮੈਚਿੰਗ ਨੇ ਤੇ ਮੈਚਿੰਗ ਨਹੀਂ ਗੇ। ਤੇ ਇਹ ਆਪਾਂ ਬੜੇ ਸੋਬਰ ਜਿਹੇ ਕਲਰ ਬੋ ਮਤਲਬ ਲਗਵਾ ਕੇ ਬਰੀਕ ਬੂਟੀ ਦੇ ਉੱਤੇ ਵਰਕ ਕਰਵਾਇਆ ਹੈ ਜੀ। ਬਹੁਤ ਸੋਹਣੀ ਕੋਟਨ ਹੈ, ਬਹੁਤ ਸੋਹਣਾ ਹੀ ਫੈਬਰਿਕ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਨੌਨ ਬ੍ਰਾਂਡ ਨਹੀਂ, ਬ੍ਰਾਂਡ ਦਾ ਫੈਬਰਿਕ ਹੈ। ਕੋਈ ਕੰਪਲੇਨ ਨਹੀਂ ਆਏਗੀ ਇਹਦੇ ਵਿੱਚ। ਚਲੋ ਪੂਰੀ ਗਰੰਟੀ ਤੇ ਕਿਸੇ ਦੀ ਨਹੀਂ ਕਹਿ ਸਕਦੇ, ਪਰ ਫਿਰ ਵੀ ਜੋ ਕੰਪਨੀ ਨੇ ਗਰੰਟੀ ਦਿੱਤੀ ਹੁੰਦੀ ਹੈ, ਜਿਵੇਂ ਜੋ ਆਪਾਂ ਨੂੰ ਪਤਾ ਹੈ ਇਸ ਫੈਬਰਿਕ ਆਪਾਂ ਯੂਜ਼ ਕੀਤਾ ਹੋਇਆ ਹੈ, ਇਹਦੇ ਬਾਰੇ ਆਪਾਂ ਨੂੰ ਪੂਰਾ ਪਤਾ ਹੈ। ਤੇ ਇਹ ਵੀ ਬਹੁਤ ਸੋਹਣੇ ਸੂਟ ਨੇ। ਇਹ ਤਿੰਨ ਸੂਟ ਬਰੀਕ ਬੂਟੀ ਦੇ ਨੇ ਜੀ। ਇਹਦਾ ਵੀ ਵਰਕ ਚੈੱਕ ਕਰ ਸਕਦੇ ਹੋ। ਇਹ ਦੇਖੋ, ਕਟ ਵਰਕ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਬਾਜੂ ਬਣੀਆਂ ਨੇ ਜੀ। ਪੂਰਾ ਪੰਜ ਮੀਟਰ ਦਾ ਸੂਟ ਹੈ।
ਇਹ ਜਿਵੇਂ ਕੋਈ ਵੀ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਵਿੱਚ ਜਿਵੇਂ ਆਪਾਂ ਮੈਚਿੰਗ ਜਾਂ ਡਾਰਕ ਕਲਰ ਨਹੀਂ ਪਾਉਣਾ ਚਾਹੁੰਦੇ, ਤੇ ਉਹ ਵਾਲੀਆਂ ਭੈਣਾਂ ਵੀ ਇਹ ਸੂਟ ਲੈ ਸਕਦੀਆਂ ਨੇ ਜੀ। ਦੇਖੋ, ਇਹਦੇ ਨਾਲ ਦਾ ਹੀ ਮੈਂ ਵਰਕ ਵਾਲਾ ਅੱਜ ਸੂਟ ਪਾਇਆ, ਵਰਕ ਬਹੁਤ ਸੋਹਣਾ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਇਹੀ ਵਰਕ ਆਪਾਂ ਇਹਦੇ ਤੇ ਕਰਵਾਇਆ ਹੈ ਜੀ। ਇਹ ਤਿੰਨ ਸੂਟ ਸੇਮ ਨੇ ਜੀ, ਕਲਰ ਅਲੱਗ ਨੇ, ਵਰਕ ਸੇਮ ਹੈ, ਪ੍ਰਿੰਟ ਅਲੱਗ ਹੈ। ਇਹ ਲਾਈਟ ਜਿਹਾ ਸਕਿਨ ਦੇ ਉੱਤੇ ਪੀਚ ਕਲਰ ਦੀਆਂ ਬਰੀਕ ਬਰੀਕ ਬੂਟੀਆਂ ਨੇ ਤੇ ਪੀਚ ਕਲਰ ਲਗਵਾ ਕੇ ਆਪਾਂ ਘੇਰੇ ਤੇ ਵਰਕ ਕਰਵਾਇਆ ਜੀ, ਚੈੱਕ ਕਰ ਸਕਦੇ ਹੋ। ਤੇ ਬਰਾਬਰ ਦੇ ਵਿੱਚ ਬਾਜੂ ਬਣੀਆਂ ਹੋਈਆਂ ਨੇ ਜੀ। ਇਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਫੈਬਰਿਕ ਹੈ ਜੀ। ਤੇ ਇਹ ਆ ਗਿਆ ਇਹਦਾ ਤੀਸਰਾ ਕਲਰ। ਤੀਸਰਾ ਕਲਰ ਵੀ ਦੇਖੋ ਬਰੀਕ ਬੂਟੀ ਦਾ, ਬੂਟੀ ਬਹੁਤ ਸੋਹਣੀ ਹੈ। ਤੇ ਇਹਦੇ ਉੱਤੇ ਵੀ ਆਪਾਂ ਬੂਟੀ ਨਾਲ ਦਾ ਲਾਈਟ ਕਲਰ ਦਾ ਲਗਵਾ ਕੇ ਇਹਦੇ ਨਾਲ ਦਾ ਮੈਚਿੰਗ ਸੂਟ ਵੀ ਤੁਸੀਂ ਪਹਿਲਾਂ ਵੇਖਿਆ ਤੇ ਆਪਾਂ ਇਹ ਆਲ ਓਵਰ ਸੂਟ ਕਰਵਾਇਆ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ ਤੇ ਬਹੁਤ ਸੋਹਣਾ ਫੈਬਰਿਕ ਹੈ, ਬਿਲਕੁਲ ਕਲਰ ਫੇਡ ਨਹੀਂ ਹੋਏਗਾ, ਕੁਛ ਨਹੀਂ ਹੋਏਗਾ, ਕੋਈ ਲਾਈਨਿੰਗ ਦੀ ਨੀਡ ਨਹੀਂ, ਬਿਨਾਂ ਲਾਈਨਿੰਗ ਤੋਂ ਇਹ ਸੂਟ ਬਣਨਗੇ। ਤੇ ਅਜੇ ਜਿਵੇਂ ਡੇਢ ਦੋ ਮਹੀਨੇ ਗਰਮੀ ਹੈ, ਪੂਰੇ ਸੀ ਮਤਲਬ ਇਸ ਸੀਜ਼ਨ ਦੇ ਵਿੱਚ ਸੂਟ ਪਾ ਕੇ ਨੈਕਸਟ ਸੀਜ਼ਨ ਦੇ ਵਿੱਚ ਵੀ ਸੂਟ ਪੈਣ ਵਾਲੇ ਨੇ ਜੀ। ਤੇ ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਤੇ ਇਹ ਆਪਾਂ ਦੋ ਜੋ ਤੁਹਾਨੂੰ ਸੂਟ ਚੈੱਕ ਕਰਵਾਏ ਨੇ, ਇਹ ਰੱਖੜੀ ਸਪੈਸ਼ਲ ਫੇਰ ਆਪਾਂ ਆਫਰ ਲਗਾਇਆ ਹੈ ਜੀ। ਇਹ ਇੱਕ ਸੂਟ ਜੋ ਪੌਂਚਿਆਂ ਤੇ ਵਰਕ ਹੈ, ਸ਼ਰਟ ਪ੍ਰਿੰਟ ਹੈ, ਇੱਕ ਸੂਟ ਦਾ ਪ੍ਰਾਈਜ਼ ਰਹੇਗਾ ਸਾਢੇ ਸੱਤ ਸੌ। ਜੇ ਤੁਸੀਂ ਦੋ ਸੂਟ ਲੈਂਦੇ ਹੋ ਤੇ ਉਹਨਾਂ ਦਾ ਪ੍ਰਾਈਜ਼ ਰਹੇਗਾ ਚੌਦਾਂ ਸੌ, ਤੇ ਜੇ ਤੁਸੀਂ ਤਿੰਨ ਸੂਟ ਲੈਂਦੇ ਹੋ ਤੇ ਉਹਨਾਂ ਦਾ ਰਹੇਗਾ ਜੀ ਦੋ ਹਜ਼ਾਰ। ਤੇ ਜੋ ਸ਼ਰਟ ਤੇ ਵਰਕ ਹੈ, ਪੌਂਚੇ ਤੇ ਵਰਕ ਹੈ, ਉਹਦਾ ਜੇ ਤੁਸੀਂ ਇੱਕ ਸੂਟ ਲੈਂਦੇ ਹੋ ਤੇ ਰਹੇਗਾ ਸਾਢੇ ਅੱਠ ਸੌ ਦਾ। ਜੇ ਤੁਸੀਂ ਦੋ ਸੂਟ ਲੈਂਦੇ ਹੋ ਤੇ ਉਹ ਰਹਿਣਗੇ ਜੀ ਪੰਦਰਾਂ ਸੌ ਦੇ, ਉਹਦੇ ਵਿੱਚ ਵੀ ਤੁਹਾਡਾ ਫਾਇਦਾ ਹੈ। ਤੇ ਉਹ ਸੂਟ ਦੋ ਹੀ ਨੇ, ਤੀਜੇ ਸੂਟ ਦਾ ਮੈਂ ਆਫਰ ਨਹੀਂ ਕਹਿ ਸਕਦੀ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰਾ WhatsApp number nine five five seven two six seven zero zero seven ਹੈ ਜੀ। ਇਸ ਨੰਬਰ 'ਤੇ ਤੁਸੀਂ ਆਪਣਾ ਸਕਰੀਨਸ਼ਾਟ, ਆਪਣਾ ਮੈਸੇਜ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਰਡਰ ਬੁੱਕ ਕਰਨ ਦਾ ਪ੍ਰੋਸੀਜਰ ਹੈਗਾ ਜੀ, ਪੇਮੈਂਟ ਔਨਲਾਈਨ ਕਰਨੀ ਹੈ, ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਅਕਾਊਂਟ ਟੂ ਅਕਾਊਂਟ ਟ੍ਰਾਂਸਫਰ ਕਰ ਸਕਦੇ ਹੋ ਜੀ। ਤੇ ਜੇ ਤੁਸੀਂ ਸਟੇਟ ਹਰਿਆਣੇ 'ਚੋਂ ਤੇ ਸ਼ਿਪਿੰਗ ਫ੍ਰੀ ਰਹੇਗੀ ਜੀ ਸੂਟਾਂ ਦੀ। ਤੁਸੀਂ ਕਿਸੇ ਸਟੇ ਮਤਲਬ ਕਿਸੇ ਵੀ ਵਿਲੇਜ 'ਚ ਬੈਠੇ ਹੋ ਜਾਂ ਕਿਸੇ ਵੀ ਤੁਸੀਂ ਡੇਰੇ ਤੇ ਪਿੰਡ 'ਚ ਕਿਤੇ ਵੀ ਬੈਠੇ ਹੋ, ਮੈਂ ਪੰਜਾਬੀ ਭਾਸ਼ਾ 'ਚ ਦੱਸਦੀ ਹਾਂ ਕਿਉਂਕਿ ਸਾਰੀਆਂ ਭੈਣਾਂ ਨੂੰ ਸਮਝ ਆ ਜਾਏ, ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ। ਘਰ ਤੱਕ ਸੂਟ ਪਹੁੰਚਣ ਵਾਸਤੇ ਤੁਸੀਂ ਮੈਨੂੰ ਪੂਰਾ ਐਡਰੈਸ ਮੇਰੇ WhatsApp number 'ਤੇ ਸੈਂਡ ਕਰ ਕਰਨਾ ਹੈ ਜੀ। ਤੇ ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਹੋਰ ਵੀਡੀਓ offer ਵਾਲੀਆਂ ਲੈਂਦੇ ਲੈ ਕੇ ਆਉਂਦੇ ਰਹਾਂਗੇ। ਤੇ ਤੁਸੀਂ ਪੂਰੀ ਵੀਡੀਓ ਦੇਖ ਕੇ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਮੇਰੀ ਰਿਕੁਐਸਟ ਹੈ, ਤਾਂ ਕਿ ਅੱਗੇ ਲਈ ਕੋਈ ਵੀ ਆਪਾਂ ਵੀਡੀਓ ਅਪਲੋਡ ਕਰਨੇ ਆ ਤੇ ਨੋਟੀਫਿਕੇਸ਼ਨ ਤੁਹਾਡੇ ਤੱਕ ਫਿਰ ਸਭ ਤੋਂ ਪਹਿਲਾਂ ਪਹੁੰਚ ਜੇਗੀ ਜੀ। ਤੇ ਠੀਕ ਹੈ ਜੀ, ਨੈਕਸਟ ਵੀਡੀਓ ਲੈ ਕੇ ਫਿਰ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਨੇ ਆ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।